Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਸੱਤ ਵਜੇ ਤੋਂ ਚਾਰ ਵਜੇ ਤੱਕ national highway, state highway ਜਾਮ ਕਰਾਂਗੇ ਅਤੇ ਪੂਰਾ ਵੱਡਾ ਪ੍ਰਦਰਸ਼ਨ ਕਰਾਂਗੇ, ਦੁਕਾਨਾਂ ਬੰਦ ਰਹਿਣਗੀਆਂ। ਸੋ ਅੱਜ ਸਾਰਾ ਦਿਨ ਦੁਕਾਨਾਂ ਬੰਦ ਰਹੀਆਂ ਨੇ, ਚਾਰ ਵੱਜ ਚੁੱਕੇ ਨੇ। ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਤੇ ਮੌਜੂਦ ਆ, ਜਿੱਥੇ ਹੁਣ ਜਿਹੜੀਆਂ ਦਰੀਆਂ ਨੇ ਉਹ ਇਕੱਠੀਆਂ ਕਰ ਦਿੱਤੀਆਂ ਕਿਸਾਨਾਂ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਪ੍ਰਦਰਸ਼ਨ ਚੱਲਿਆ ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ, ਚਾਰ ਵੱਜ ਚੁੱਕੇ ਹਨ। ਹੁਣ ਜਿਹੜਾ ਇੱਕ ਦੂਜੇ ਸ਼ਹਿਰ ਜਾਣਾ ਕਿਸੇ ਨੇ, ਬਠਿੰਡੇ ਤੋਂ ਚੰਡੀਗੜ੍ਹ ਜਾਣਾ, ਪਟਿਆਲੇ ਤੋਂ ਸੰਗਰੂਰ ਜਾਣਾ, ਤਾਂ ਉਹ ਜਾ ਸਕਣਗੇ, ਕਿਉਂਕਿ ਚਾਰ ਵਜੇ ਤੱਕ ਪ੍ਰਦਰਸ਼ਨ ਸੀ। ਜਿਹੜੇ ਟਰੱਕ ਨੇ, ਗੱਡੀਆਂ ਨੇ, ਟਰਾਲੇ ਨੇ, ਉਹ ਨੈਸ਼ਨਲ ਹਾਈਵੇਆਂ ਦੇ, ਸਟੇਟ ਹਾਈਵੇਆਂ ਦੇ ਸਾਈਡ ਤੇ ਹੀ ਰੁਕੇ। ਹੁਣ ਚਾਰ ਵੱਜ ਚੁੱਕੇ ਨੇ ਤੇ ਹੁਣ ਸਾਰੇ ਨੈਸ਼ਨਲ ਹਾਈਵੇ ਖੁੱਲਣਗੇ, ਦੁਕਾਨਾਂ ਖੁੱਲਣਗੀਆਂ। ਕਿਸਾਨ ਆਗੂ ਦਰਬਾਰਾ ਸਿੰਘ ਨਾਗਰਾ ਮੌਜੂਦ ਹੈ। ਨਾਗਰਾ ਸਾਹਿਬ, ਪ੍ਰਦਰਸ਼ਨ ਕੀਤਾ ਫਿਰ ਸੱਤ ਵਜੇ ਤੋਂ ਚਾਰ ਵਜੇ ਤੱਕ, ਕਿਵੇਂ ਰਿਹਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਪ੍ਰਦਰਸ਼ਨ ਹੋਇਆ ਜੀ। ਸਾਰੇ ਵਪਾਰ ਮੰਡਲ ਨੇ, ਦੁਕਾਨਾਂ ਨੇ, ਮਜ਼ਦੂਰ ਭਾਈਚਾਰੇ ਨੇ, ਕਿਸਾਨ ਵੀਰਾਂ ਨੇ ਬਹੁਤ ਬਹੁਤ ਸਾਥ ਦਿੱਤਾ ਹੈ। ਸਾਰੇ ਪੰਜਾਬ ਦੇ ਵਿੱਚ ਜੋ ਡੱਲੇਵਾਲ ਸਾਹਿਬ ਬੈਠੇ ਨੇ, ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਥੇਬੰਦੀਆਂ ਨੂੰ ਵੀ ਆਪਣੇ ਸਾਰੇ ਰੁਝੇਵੇਂ ਛੱਡ ਕੇ ਉਹਦੇ ਸੋਚ ਤੇ ਪਹਿਰਾ ਦੇਣਾ ਚਾਹੀਦਾ ਹੈ, ਕਿਉਂਕਿ ਪੈਂਤੀ ਦਿਨ ਹੋ ਗਏ, ਪੈਂਤੀ ਮਿੰਟ ਨਹੀਂ ਆਪਾਂ ਅੰਨ ਕੰਨੀਓਂ ਸਾਰ ਸਕਦੇ। ਆਪਾਂ ਪ੍ਰਮਾਤਮਾ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਡੱਲੇ ਸਾਹਿਬ ਸਾਹਿਬ ਨੂੰ ਵੱਧ ਤੋਂ ਵੱਧ ਪ੍ਰਮਾਤਮਾ ਜ਼ਿੰਦਗੀ ਦੇਵੇ, ਕਿਉਂਕਿ ਇਹੋ ਜਿਹੇ ਮਹਾਨ ਯੋਧਿਆਂ ਦੀ ਆਪਾਂ ਨੂੰ ਲੋੜ ਹੈ। ਮੋਦੀ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਕੇਂਦਰ ਨੂੰ ਉਹਦੇ ਇੱਕ ਟਕਰਾਅ ਦੀ ਬਜਾਏ ਮਿਲ ਕੇ ਸਹਿਮਤੀ ਨਾਲ ਮਸਲਾ ਹੱਲ ਕਰਨਾ ਚਾਹੀਦਾ।
ਬਿਲਕੁਲ ਜੀ। ਸੋ ਜਿਹੜਾ ਧਰਨਾ ਪ੍ਰਦਰਸ਼ਨ ਸੱਤ ਤੋਂ ਚਾਰ ਦੀ ਕਾਲ ਸੀ, ਉਹ ਖਤਮ ਹੋ ਚੁੱਕੀ ਆ। ਹੁਣ ਜਿਹੜੀ ਟ੍ਰੈਫਿਕ ਆ ਆਲੇ ਦੁਆਲੇ ਇੱਕ ਤੋਂ ਦੂਜੇ ਸ਼ਹਿਰ ਨੂੰ ਚੱਲੇਗੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਮੌਜੂਦ ਨੇ ਸਾਡੇ ਨਾਲ ਗੁਰਬਖਸ਼ੀਸ਼ ਸਿੰਘ। ਗੁਰਬਖਸ਼ੀਸ਼ ਜੀ, ਧਰਨਾ ਪ੍ਰਦਰਸ਼ਨ ਕੀਤਾ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ, ਕਿਵੇਂ ਰਿਹਾ? ਸੱਤ ਤੋਂ ਚਾਰ ਦੀ ਕਾਲ ਸੀ ਜਿਹੜੀ, ਚਾਰ ਵੱਜ ਚੁੱਕੇ ਨੇ, ਟ੍ਰੈਫਿਕ ਚਲਾਤੀ ਹੁਣ ਸਾਰੀ?
ਹਾਂਜੀ, ਜਿਹੜਾ ਇਹ ਅੱਜ ਤੇਰਾਂ ਫਰਵਰੀ ਤੋਂ ਲੈ ਕੇ ਕਿਸਾਨ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਸੰਭੂ, ਖਨੌਰੀ ਤੇ ਰਤਨਪੁਰਾ ਬਾਰਡਰ ਤੇ ਜਿਹੜਾ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀਆਂ ਮੰਗਾਂ ਨੂੰ ਮਨਵਾਉਣ ਲਈ ਸਰਦਾਰ ਜਗਜੀਤ ਸਿੰਘ ਨੇ ਡੱਲੇਵਾਲ ਨੇ ਮਰਨ ਵਰਤ ਰੱਖਿਆ। ਉਹਨਾਂ ਨੂੰ ਸਪੋਰਟ ਦੇ ਲਈ ਸਾਰੀਆਂ ਜਥੇਬੰਦੀਆਂ ਨੇ ਅੱਜ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਸੀਗਾ ਇਹ ਜਾਮ ਕੀਤਾ ਹੈ। ਇਹ ਜਾਮ ਚੁਰਾਸੀ ਵੇਲੇ ਹੋਇਆ ਸੀ। ਆਪਣੇ ਆਪ ਲੋਕਾਂ ਨੇ ਬਾਜ਼ਾਰ ਬੰਦ ਰੱਖੇ ਨੇ, ਗੱਡੀ ਵਾਲਿਆਂ ਨੇ ਗੱਡੀਆਂ ਰੋਕ ਕੇ ਆਪ ਆਹ ਤੁਹਾਡੇ ਸਾਹਮਣੇ ਟਰੱਕ ਨੇ ਜਿਹੜੇ ਹੁਣ ਚਲਾਏ ਨੇ, ਆਪ ਟੇਢੇ ਕਰਕੇ ਲਾਏ ਨੇ, ਕਹਿੰਦੇ ਅਸੀਂ ਇੱਥੇ ਲਾਵਾਂਗੇ, ਅਸੀਂ ਉਦੋਂ ਜਾਵਾਂਗੇ ਜਦੋਂ ਤੁਹਾਡਾ ਧਰਨਾ ਸਮਾਪਤ ਹੋਊਗਾ।
ਨਹੀਂ, ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਕਰਿਆ ਕਿਸੇ ਨੇ ਆ ਕੇ ਵੀ ਕਿਉਂ ਬੰਦ ਕਰਿਆ ਜੀ, ਅਸੀਂ ਜ਼ਰੂਰੀ ਜਾਣਾ, ਅਸੀਂ ਉੱਧਰ ਜਾਣਾ, ਅਸੀਂ ਇੱਧਰ ਜਾਣਾ?
ਨਹੀਂ, ਸਾਡੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ। ਚਲੋ ਐਂ ਤਾਂ ਹੁੰਦੇ ਹੀ ਨੇ ਸਾਰੀ ਦੁਨੀਆ 'ਚ ਇੱਕ ਅੱਧਾ ਕੋਈ ਹੁੰਦਾ ਹੈ ਜਾਂ ਪ੍ਰੋਗਰਾਮ, ਪਰ ਅਸੀਂ ਕਿਸੇ ਨਾਲ ਕੋਈ ਬਹਿਸਬਾਜ਼ੀ ਨਹੀਂ ਕੀਤੀ ਤੇ ਵਧੀਆ ਰਿਹਾ ਪੂਰਾ। ਹੁਣ ਚਾਰ ਵਜੇ ਅਸੀਂ ਸਹੀ ਇਹਨੂੰ ਸਮਾਪਤ ਕੀਤਾ। ਵਧੀਆ ਸਹਿਯੋਗ ਮਿਲਿਆ ਲੋਕਾਂ ਵੱਲੋਂ ਵੀ, ਬਹੁਤ ਵਧੀਆ ਸਹਿਯੋਗ ਔਰ ਪ੍ਰੈਸ ਭਾਈਚਾਰੇ ਵੱਲੋਂ, ਜਿੰਨੇ ਉਰੇ ਸਾਡੇ ਪ੍ਰੈਸ ਦੇ ਜਿਹੜੇ ਪੰਜਾਬ ਦੀਆਂ ਯੂਨੀਅਨਾਂ ਦੀਆਂ, ਇੰਨਾ ਵਧੀਆ ਉਹਨਾਂ ਨੇ ਸਾਡਾ ਸਹਿਯੋਗ ਤਾਂ ਵਿੱਚ ਬੈਠੇ ਰਹੇ ਨੇ ਹੁਣ ਤੱਕ, ਸ਼ਾਮ ਤੱਕ ਚਾਰ ਵਜੇ ਤੱਕ ਸਾਡੇ ਵਿੱਚ ਬੈਠ ਕੇ ਉਹਨਾਂ ਨੇ ਸਮਰਥਨ ਕੀਤਾ ਹੈ। ਬਹੁਤ ਧੰਨਵਾਦੀ ਹਾਂ ਅਸੀਂ ਪ੍ਰੈਸ ਭਾਈਚਾਰੇ ਦੇ।
ਬਿਲਕੁਲ, ਇੱਕ ਵੱਡਾ ਨੈਸ਼ਨਲ ਹਾਈਵੇ ਆ ਇਹ ਬਠਿੰਡੇ ਨੂੰ ਚੰਡੀਗੜ੍ਹ ਨਾਲ ਜੋੜਦਾ, ਬਹੁਤ ਐਂਬੂਲੈਂਸਾਂ ਵੀ ਲੰਘਦੀਆਂ ਨੇ, ਉਹਦੇ ਪ੍ਰਬੰਧ ਫਿਰ ਵੱਖਰੇ ਰੱਖੇ ਹੋਏ ਸੀ ਤੁਹਾਡੇ?
ਅਸੀਂ ਇੱਕ ਸਰਵਿਸ ਰੋਡ ਦੀ ਜਿਹੜੀ ਵੱਖਰੀ ਚਾਲੂ ਰੱਖੀ ਦੀ ਸਾਈਡ ਤੇ, ਉਹਨਾਂ ਦੇ ਅਸੀਂ ਕਾਗਜ਼ ਦੇਖਦੇ ਤੇ ਉਹਨਾਂ ਦਾ ਜੋ ਐਕਸਰੇ ਵਗੈਰਾ ਜਾਂ ਉਹਨਾਂ ਦੀ ਕੋਈ ਦਵਾਈ ਵਾਲੀਆਂ ਪਰਚੀਆਂ ਜੋ ਵੀ ਤੇ ਉਹ ਦੇਖ ਕੇ ਅਸੀਂ ਲੰਘਾਉਂਦੇ ਰਹੇ ਹਾਂ। ਮਰੀਜ਼ ਅਸੀਂ ਲੰਘਾਏ ਨੇ ਤੇ ਜਾਂ ਅਸੀਂ ਇਹ ਜਿਹੜੇ ਫੌਜ ਦੀਆਂ ਦੇ ਇੱਕ ਦੋ ਗੱਡੀਆਂ ਉਹ ਲੰਘਾਈਆਂ ਨੇ, ਤੇ ਬਾਕੀ ਐਮਰਜੈਂਸੀ ਦਾ ਅਸੀਂ ਇੱਕ ਸਰਵਿਸ ਰੋਡ ਖਾਲੀ ਰੱਖੀ ਹੈ ਸਾਰੀ।
ਠੀਕ ਹੈ, ਐਮਰਜੈਂਸੀ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ?
ਨਹੀਂ, ਕੋਈ ਕਿਸੇ ਦੀ ਕੋਈ ਜਿਰਾਬਾਜ਼ੀ ਨਹੀਂ ਹੋਈ ਇੱਥੇ ਬਿਲਕੁਲ ਵੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੀ, ਸਾਰਿਆਂ ਵੱਲੋਂ ਪੂਰਨ ਸਹਿਯੋਗ ਮਿਲਿਆ ਸਾਨੂੰ।
ਠੀਕ ਹੈ, ਹੁਣ ਖੋਲਤੇ ਰਸਤੇ, ਫਿਰ ਪੂਰੀ ਜਾ ਰਹੀ ਹੈ ਟ੍ਰੈਫਿਕ?
ਹੁਣ ਬਿਲਕੁਲ ਸਾਰਾ ਅਸੀਂ ਜਾਮ ਖੋਲਤਾ। ਹਾਂ ਜੀ
ਠੀਕ ਹੈ, ਕੀ ਲੱਗਦਾ ਕੋਈ ਪੱਲੇ ਪਊ ਗੱਲ ਜਾਂ ਕੋਈ ਆਪਾਂ ਨੂੰ ਜਿਵੇਂ ਆਪਾਂ ਕਹਿ ਦਈਏ ਮਿਹਨਤ ਕਰੀ ਹੋਈ ਆ, ਉਹ ਮਿਹਨਤ ਦਾ ਫਲ ਮਿਲੂਗਾ? ਅੱਜ ਵਾਲੇ ਬੰਦ ਦਾ ਫਲ ਕਿਵੇਂ ਲੱਗਦਾ?
ਬਿਲਕੁਲ ਜੀ, ਜਦੋਂ ਵੀ ਕੋਈ ਜਥੇਬੰਦੀ ਇਹ ਅੰਦੋਲਨ ਲੜਦੀ ਹੈ, ਇਹ ਬਹੁਤ ਸਮਝ ਸੋਚ ਕੇ ਲੜਦੇ ਨੇ। ਇਹ ਇੱਕ ਜਿਹੜਾ ਬੰਦ ਦਾ ਇੱਕ ਸੰਦੇਸ਼ ਸੀ, ਇਹ ਇੱਕ ਸੁਚੇਤ ਕਰਨ ਵਾਸਤੇ ਸਰਕਾਰਾਂ ਨੂੰ ਦੀ ਵੀ ਅੱਜ ਦਾ ਇੱਕ ਦਿਨ ਬੰਦ ਹੋਇਆ। ਤੁਸੀਂ ਦੇਖ ਲਓ ਵੀ ਲੋਕ ਜਿਹੜੇ ਉੱਥੇ ਨਹੀਂ ਜਾ ਸਕਦੇ, ਉਰੇ ਬੈਠ ਕੇ ਉਹਨਾਂ ਨੇ ਆਪਦੇ ਕਾਰੋਬਾਰ ਬੰਦ ਕਰਕੇ ਸਹਿਯੋਗ ਦਿੱਤਾ। ਇਹਨੂੰ ਸਰਕਾਰਾਂ ਨੂੰ ਆਪ ਸਮਝ ਲੈਣਾ ਚਾਹੀਦਾ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਪੂਰੀਆਂ ਕਰ ਦਈਏ।
ਤੁਹਾਡੇ ਸੂਬੇ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਡਾਊਨ ਹੋ ਗਈ, ਕਾਫੀ ਨਾਜ਼ੁਕ ਸਥਿਤੀ 'ਚ ਨੇ, ਕਿਵੇਂ ਦੇਖਦੇ ਹੋ ਜੇ ਅੱਗੇ ਤੋਂ ਅੱਗੇ ਦਿਨ ਹੋਰ ਲੰਘਦੇ ਨੇ ਤਾਂ ਹੋਰ ਨਾਜ਼ੁਕ ਸਥਿਤੀ 'ਚ ਪਹੁੰਚਣਗੇ ਉਹ?
ਦੇਖੋ, ਇੱਕ ਗੱਲ ਹੈਗੀ ਆ, ਅੱਜ ਉਹਨਾਂ ਨੂੰ ਚੌਂਤੀ ਦਿਨ ਹੋ ਗਏ, ਉਹਨਾਂ ਨੇ ਕੋਈ ਵੀ ਅੰਨ ਦਾ ਦਾਣਾ ਆਪਣੇ ਅੰਦਰ ਨਹੀਂ ਲੰਘਾਇਆ, ਪਰ ਜਿਹੜਾ ਉਹਨਾਂ ਦੀ ਅੱਜ ਵੀ ਉਹਨਾਂ ਦੇ ਅੰਦਰ ਹੌਸਲਾ ਹੈ ਉਹ ਬਹੁਤ ਜ਼ਿਆਦਾ ਬੁਲੰਦ ਹੈ। ਉਹਨਾਂ ਨੂੰ ਕਾਲਾਂ ਆਉਂਦੀਆਂ ਨੇ ਬਿਹਾਰ ਚੋਂ ਵੀ, ਯੂਪੀ ਚੋਂ ਵੀ, ਹਰਿਆਣੇ ਚੋਂ ਵੀ, ਕਹਿੰਦੇ ਅਸੀਂ ਤੁਹਾਡੇ ਦਰਸ਼ਨ ਕਰਨੇ ਨੇ। ਉਹਨਾਂ ਨੇ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਸਾਰਿਆਂ ਨੂੰ ਸੱਦਿਆ, ਉਹ ਬਾਹਰ ਆ ਕੇ ਦਰਸ਼ਨ ਦੇਣਗੇ, ਕਹਿੰਦੇ ਅਸੀਂ ਸਪੀਚ ਵੀ ਕਰਾਂਗੇ, ਬੋਲਾਂਗੇ ਵੀ, ਸੰਬੋਧਨ ਵੀ ਕਰਾਂਗੇ।
ਠੀਕ ਹੈ, ਅੱਛਾ, ਵੀ ਚਾਰ ਜਨਵਰੀ ਨੂੰ ਅਸੀਂ ਆਵਾਂਗੇ ਬਾਹਰ।
ਹਾਂਜੀ। ਚਾਰ ਜਨਵਰੀ ਨੂੰ ਕਹਿੰਦਾ ਮੈਂ ਸਟੇਜ ਤੇ ਆਉਂਗਾ ਤੇ ਸਾਰਿਆਂ ਨੂੰ ਦਰਸ਼ਨ ਸਾਰਿਆਂ ਦੇ ਕਰੂੰਗਾ ਵੀ, ਆਪ ਦਰਸ਼ਨ ਕਰਾਉਂਗਾ ਵੀ।
ਠੀਕ ਹੈ, ਠੀਕ ਹੈ।
ਹਾਂਜੀ।
ਕੁੱਲ ਮਿਲਾ ਕੇ ਸਮਰਥਨ ਵਧੀਆ ਰਿਹਾ ਅੱਜ ਦਾ, ਸਾਰਾ ਵਧੀਆ ਰਿਹਾ ਪ੍ਰੋਟੈਸਟ ਤੁਹਾਡਾ?
ਬਹੁਤ ਵਧੀਆ ਜੀ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ ਸਾਨੂੰ, ਪੂਰਾ ਵਧੀਆ ਸਾਨੂੰ ਸਾਰੇ ਪਾਸੋਂ ਸਮਰਥਨ ਮਿਲਿਆ। ਸਭ ਤੋਂ ਵੱਧ ਸਾਨੂੰ ਇਹ ਖੁਸ਼ੀ ਹੋਈ ਆ, ਔਰ ਇਹ ਪੱਤਰਕਾਰ ਵੀਰ ਸਾਡੇ ਬੋਲ ਕੇ ਵੀ ਗਏ ਨੇ ਸਟੇਜ ਤੇ, ਬਹੁਤ ਵਧੀਆ ਉਹਨਾਂ ਨੇ ਸਾਡਾ ਜਿਹੜਾ ਸਹਿਯੋਗ ਦਿੱਤਾ।
ਬਿਲਕੁਲ, ਦੁਕਾਨਦਾਰ ਭਾਈਚਾਰਾ ਵੀ ਨਾਲ ਆ। ਹਾਂਜੀ ਵੀਰ ਜੀ।
ਬਿਲਕੁਲ ਜੀ ਬਿਲਕੁਲ, ਪੂਰਾ ਸਮਰਥਨ ਰਿਹਾ ਜੀ ਦੁਕਾਨਦਾਰ ਭਾਈਆਂ ਦਾ। ਪੂਰਾ ਭਵਾਨੀਗੜ੍ਹ ਬੰਦ ਰਿਹਾ ਜੀ, ਸਾਰੀਆਂ ਦੁਕਾਨਾਂ ਬੰਦ ਰਹੀਆਂ ਨੇ ਜੀ। ਸੁਚਾਰੂ ਢੰਗ ਨਾਲ ਚੱਲਿਆ ਚਾਰ ਵਜੇ ਤੱਕ, ਸਵੇਰੇ ਸੱਤ ਵਜੇ ਤੋਂ ਲੈ ਕੇ ਜੀ। ਠੀਕ ਹੈ ਜੀ, ਹੁਣ ਚਾਰ ਵਜੇ ਆਪਣੀ ਮੀਟਿੰਗ ਖਤਮ ਹੋ ਚੁੱਕੀ ਕਿਸਾਨ ਯੂਨੀਅਨ ਦੀ, ਇਸ ਕਰਕੇ ਸਾਰੇ ਭਾਈਚਾਰੇ ਨੂੰ ਹੁਣ ਦੁਕਾਨਾਂ ਖੋਲ੍ਹ ਜਾਣਗੀਆਂ, ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਪਰ ਕਈ ਕਹਿੰਦੇ ਨੇ ਕਿ ਉਹੀ ਕਿਸਾਨ ਤਾਂ ਉਹੀ ਵੈਸੀ ਰੋਡ ਜਾਮ ਕਰ ਦਿੰਦੇ ਨੇ, ਵੈਸੀ ਕਰ ਦਿੰਦੇ ਨੇ ਵੀ ਥੋੜਾ ਬਹੁਤ।
ਹਾਂ, ਨਹੀਂ ਨਹੀਂ, ਚਲੋ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਦਾ ਹੱਲ ਕਰਨਾ ਚਾਹੀਦਾ ਸਰਕਾਰ ਗੌਰਮੈਂਟ ਨੂੰ। ਹੱਲ ਕਰਨ ਲਈ ਧਰਨੇ ਜੋ ਪ੍ਰਦਰਸ਼ਨ ਜ਼ਰੂਰੀ ਨੇ ਜੀ ਕਿਸਾਨ ਦੇ। ਜੇ ਨਹੀਂ ਲੱਗਣਗੇ ਗੌਰਮੈਂਟ ਸੁਣਦੀ ਨਹੀਂ ਜੀ, ਧਰਨਿਆਂ ਤੋਂ ਬਗੈਰ ਕੋਈ ਉਹ ਤੇ ਧਿਆਨ ਨਹੀਂ ਦਿੰਦੀ ਗੌਰਮੈਂਟ। ਜਦੋਂ ਤੱਕ ਧਰਨਾ ਨਹੀਂ ਲੱਗਦਾ ਉਦੋਂ ਤੱਕ ਗੌਰਮੈਂਟ ਬਿਲਕੁਲ ਧਿਆਨ ਨਹੀਂ ਦਿੰਦੀ।
ਬਿਲਕੁਲ ਬਾਈ ਜੀ, ਕਿਸਾਨ ਕਹਿੰਦੇ ਨੇ ਕਿ ਜੋ ਐਮਐਸਪੀ ਆ ਉਹ ਮੁੱਦਾ, ਕਿਉਂਕਿ ਜਦੋਂ ਫਸਲ ਸਾਡੇ ਹੱਥ 'ਚ ਹੁੰਦੀ ਆ ਉਦੋਂ ਜਮੀ ਬੇਰਾਂ ਵੱਟੇ ਨਹੀਂ ਪੁੱਛਦੇ, ਜਦੋਂ ਚਲੀ ਜਾਂਦੀ ਹੈ ਵਪਾਰੀ ਦੇ ਹੱਥ ਤਾਂ ਉਹ ਚੌਗਣੀ ਹੋ ਜਾਂਦੀ ਹੈ, ਸਾਰਿਆਂ ਨੂੰ ਲੈਣੀ ਪੈਂਦੀ ਹੈ ਮੁਸ਼ਕਲ ਆ।
ਹਾਂ ਬਿਲਕੁਲ ਜੀ, ਮੁਸ਼ਕਲਾਂ ਬਹੁਤ ਵੱਡੀਆਂ ਨੇ, ਇਹ ਮੁਸ਼ਕਲਾਂ ਦਾ ਹੱਲ ਗੌਰਮੈਂਟ ਨੂੰ ਕਰਨਾ ਚਾਹੀਦਾ ਜੀ।
ਨੌਜਵਾਨ ਕਿਸਾਨ ਆਗੂ ਲਾਲਵਿੰਦਰ ਸਿੰਘ ਲਾਲੀ ਮੌਜੂਦ ਨੇ। ਸੋ ਲਾਲੀ ਬਾਈ, ਕਿਵੇਂ ਰਿਹਾ ਅੱਜ ਦਾ ਅੱਜ ਦਾ ਸਿਸਟਮ ਕਿਵੇਂ ਦਾ ਰਿਹਾ? ਸੱਤ ਤੋਂ ਚਾਰ ਦੀ ਕਾਲ ਸੀ, ਚਾਰ ਤਕਰੀਬਨ ਵੱਜਣ ਵਾਲੇ ਨੇ, ਕਿਵੇਂ ਰਿਹਾ ਸਮਰਥਨ? ਵਧੀਆ ਮਿਲਿਆ ਕਿਸਾਨਾਂ ਨੂੰ?
ਦੇਖੋ, ਬਹੁਤ ਵਧੀਆ ਸਮਰਥਨ ਮਿਲਿਆ।
ਪਹਿਲੀ ਵਾਰੀ ਪੰਜਾਬ ਦੇ ਵਿੱਚ ਦੇਖਿਆ ਵੀ ਜਿੰਨੇ ਵੀ ਛੋਟੇ ਦੁਕਾਨਦਾਰ ਭਾਈਚਾਰਾ ਸੀ, ਬਿਨਾਂ ਕਹੇ ਆਪਦੇ ਆਪੇ ਸਵੇਰੇ ਸੱਤ ਵਜੇ ਦੁਕਾਨਾਂ ਬੰਦ, ਸਾਡੇ ਆਉਣ ਤੋਂ ਪਹਿਲਾਂ ਹੀ ਦੁਕਾਨਾਂ ਬੰਦ ਸੀ। ਪੂਰਾ ਪੰਜਾਬ ਦੇ ਵਿੱਚ ਦੇਖ ਰਹੇ ਵੀਡੀਓ ਆ ਰਹੀਆਂ ਨੇ, ਭਵਾਨੀਗੜ੍ਹ ਤਾਂ ਆਪਾਂ ਨੇ ਦੇਖਿਆ ਹੀ ਆ, ਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆ ਰਹੀਆਂ ਵੀ ਪੂਰੇ ਪੰਜਾਬ ਦੇ ਵਿੱਚੋਂ ਦੁਕਾਨਦਾਰ ਭਾਈਚਾਰੇ ਨੇ ਪੂਰਾ ਦੱਬ ਕੇ ਸਾਡਾ ਸਾਥ ਦਿੱਤਾ ਕਿਸਾਨਾਂ ਦਾ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੀ ਪੈਂਤੀ ਦਿਨ ਸਾਡੇ ਲਈ ਵੀ ਡੱਲੇਵਾਲ ਸਾਹਿਬ ਸਾਡੇ ਲਈ ਵੀ ਬੈਠੇ ਨੇ। ਉਹਨਾਂ ਨੂੰ ਪਤਾ ਵੀ ਜੇ ਕਿਸਾਨੀ ਖਤਮ ਹੁੰਦੀ ਆ ਤਾਂ ਛੋਟਾ ਵਪਾਰੀ ਤੇ ਛੋਟਾ ਦੁਕਾਨਦਾਰ ਵੀ ਖਤਮ ਹੁੰਦਾ। ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਪੰਜਾਬ ਦੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਰਦਾਰ ਡੱਲੇਵਾਲ ਸਾਹਿਬ ਤੇ ਕਿਸਾਨੀ ਲਈ ਖੜੇ ਨੇ, ਤੇ ਇਸੇ ਤਰ੍ਹਾਂ ਕਿਸਾਨ ਹਿੰਦੂ ਭਾਈਚਾਰਾ ਜਿਹੜਾ ਇਹ ਬਣਿਆ ਹੋਇਆ ਦੁਕਾਨਦਾਰਾਂ ਦਾ, ਛੋਟੇ ਵਪਾਰੀਆਂ ਦਾ, ਇਹ ਬਣਿਆ ਰਹੇ ਤੇ ਸਾਡੀ ਜਿਹੜੀ ਕਿਸਾਨੀ ਹੈ ਬਚੀ ਰਹੇ। ਪੰਜਾਬ ਦੇ ਜਿਹੜੀ ਕਿਸਾਨੀ ਆਉਣ ਵਾਲੇ ਟਾਈਮ ਜਿਹਨੂੰ ਕਰਨਾ ਨਹੀਂ ਚਾਹੁੰਦੇ, ਬੱਚੇ ਨਹੀਂ ਕਰਨਾ ਚਾਹੁੰਦੇ, ਜਿਹਨੂੰ ਜਿਹਨੂੰ ਛੱਡ ਕੇ ਬੱਚੇ ਜਾਣਾ ਚਾਹੁੰਦੇ ਨੇ ਵੀ ਇਹ 'ਚ ਬਚਦਾ ਨਹੀਂ ਕੁਛ, ਵੀ ਫਸਲਾਂ ਦੇ ਸਾਨੂੰ ਮੁੱਲ ਨਹੀਂ ਮਿਲਦੇ, ਉਹਨੂੰ ਬੱਚੇ ਬਚਾਉਣ ਲਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਅੱਜ ਪੈਂਤੀਵਾਂ ਦਿਨ ਹੋ ਗਿਆ ਤੇ ਸਲਾਮ ਹੈ ਉਸ ਯੋਧੇ ਨੂੰ, ਸਾਡੇ ਲੀਡਰ ਨੂੰ, ਡੱਲੇਵਾਲ ਸਾਹਿਬ ਨੂੰ, ਜਿਹੜੇ ਕਿ ਕੋਈ ਇੱਕ ਦਿਨ ਨਹੀਂ ਰੋਟੀ ਛੱਡ ਸਕਦਾ। ਪਰਮਾਤਮਾ ਦੀ ਕਿਰਪਾ ਨਾਲ ਅੱਜ ਪੈਂਤੀ ਦਿਨਾਂ ਦੇ ਵਿੱਚ ਚੜ੍ਹਦੀ ਕਲਾ 'ਚ ਨੇ।
ਬਿਲਕੁਲ, ਵੀਡੀਓਜ਼ ਕਈ ਆਈਆਂ ਨੇ, ਕਈ ਜਿਵੇਂ ਇੱਕ ਹਿਮਾਚਲ ਪ੍ਰਦੇਸ਼ ਦੀ ਲੜਕੀ ਆ, ਉਹ ਕਹਿ ਰਹੀ ਆ ਵੀ ਜਿਹਨੇ ਆਲੇ ਦਾਲੇ ਜਾਣਾ ਹੋਵੇ, ਤੁਸੀਂ ਐਵੇਂ ਹੋ, ਤੁਸੀਂ ਕਿਉਂ ਇੱਥੇ ਧਰਨੇ ਪ੍ਰਦਰਸ਼ਨ ਕਰ ਰਹੇ? ਤਕਰਾਰਬਾਜ਼ੀਆਂ ਵੀ ਬਹੁਤ ਹੋਈਆਂ ਨੇ, ਕਿਵੇਂ ਦੇਖਦੇ ਹੋ ਤਕਰਾਰਬਾਜ਼ੀਆਂ ਨੂੰ?
ਦੇਖੋ, ਇੱਕਾ ਦੁੱਕਾ ਘਟਨਾ ਹੁੰਦੀ ਰਹਿੰਦੀਆਂ ਨੇ, ਕੋਈ ਕਈ ਤਾਂ ਕੋਈ ਕੁੜੀ ਹੋ ਗਈ, ਕੋਈ ਬੰਦਾ ਹੋ ਗਿਆ, ਵੀ ਪਿੱਛੇ ਜੇ ਮੈਂ ਕੋਈ ਬੋਲ ਰਿਹਾ ਸੀ ਵੀ ਕਹਿੰਦਾ ਵੀ ਇੱਥੇ ਗਮਲੇ 'ਚ ਕਣਕ ਗਾ ਲੂ। ਜੇ ਕੋਈ ਲੋਕ ਰੀਲਾਂ ਦੇ ਚੱਕਰ 'ਚ ਪੈਸੇ, ਜਿਨ੍ਹਾਂ ਦਾ ਇੱਕ ਵਿਊ ਹੁੰਦਾ ਵੀ ਦੋ ਪੈਸੇ ਆਪਦੇ ਇਹਨਾਂ 'ਚੋਂ ਬਣਾਉਂਦੇ ਨੇ, ਇੱਕ ਵੀ ਅਸੀਂ ਫੇਮਸ ਹੋ ਜਾਂਗੇ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆਂਗੇ ਇੱਕ ਬੌਂਗੇ ਜਿਹੇ ਕਿਸਮ ਦੇ ਲੋਕ ਹੁੰਦੇ ਨੇ ਜਿਹੜੇ, ਜਿਵੇਂ ਉਹ ਆਪਾਂ ਦੇਖਦੇ ਹਾਂ ਇੱਕ ਹਿੰਦੂ ਤੇ ਸਿੱਖਾਂ 'ਚ ਫੜਕ ਪਾਉਂਦੇ ਨੇ, ਅਰੋੜਾ ਉਰੀ ਹੋ ਗਏ ਉਹ ਲੁਧਿਆਣੇ ਵੱਲ ਦੇ, ਉਹ ਇੱਕ ਇਸ ਤਰ੍ਹਾਂ ਦੀ ਕਰਦੇ ਨੇ ਉਹ ਪ੍ਰਦਾਰ, ਕੋਈ ਉਹਨਾਂ ਨੂੰ ਮਾਇਨੇ ਨਹੀਂ ਦੇਣਾ ਚਾਹੀਦਾ। ਪੰਜਾਬ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਕਿਸਾਨਾਂ ਨੇ, ਉਹਨਾਂ ਨੂੰ ਪਤਾ ਵੀ ਜੇ ਇੱਥੇ ਘਰਾਣੇ ਆ ਗਏ, ਆਪਾਂ ਦੇਖਦੇ ਹਾਂ ਬਠਿੰਡਾ ਦੇ ਕੁਝ ਪਿੰਡਾਂ ਦੇ ਵਿੱਚ ਸੌ ਸੌ ਕਿੱਲਾ ਜ਼ਮੀਨ ਖਰੀਦਣ ਦੀ ਤਰਾਕ 'ਚ ਨੇ ਉਹ ਵੱਡੇ ਘਰਾਣੇ, ਜਿਨ੍ਹਾਂ ਦਾ ਕਰੋੜ ਤੋਂ ਦੋ ਕਰੋੜ ਰੁਪਈਆ ਕਿੱਲਾ, ਨਰੂਆਣੇ ਮਾਈਸਰਖਾਨਾ, ਇਹ ਰੇਲਵੇ ਲਾਈਨਾਂ ਦੇ ਲਵੇ ਉਹਨਾਂ ਨੇ ਲੈਣੇ ਸ਼ੁਰੂ ਕਰਤੇ। ਵਿੱਚ ਕਿਸਾਨਾਂ ਨੇ ਇਹ ਉਧਰੋਂ ਉਧਰੀ ਡੀਲਾਂ ਹੋਣ ਲੱਗੀਆਂ ਵੀ ਉਹਨਾਂ ਨੂੰ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ। ਇੱਕ ਬੀਜੇਪੀ ਆਗੂ ਹਰਜੀਤ ਗਰੇਵਾਲ ਨੂੰ ਜਾਣਦੇ ਹੋ ਤੁਸੀਂ?
ਹਾਂਜੀ ਹਾਂ,
ਕਿਉਂਕਿ ਪਹਿਲਾਂ ਤੁਸੀਂ ਬਹੁਤ ਵਿਰੋਧ ਕੀਤਾ ਸੀ ਹਰਜੀਤ ਗਰੇਵਾਲ ਦਾ, ਉਹਨਾਂ ਦਾ ਇੱਕ ਤਾਜ਼ਾ ਬਿਆਨ ਹੋਰ ਆ ਗਿਆ। ਉਹ ਕਹਿੰਦੇ ਕੇਂਦਰ ਨੂੰ ਆ ਜਾਮ ਜੂਮ ਨਾਲ ਕੋਈ ਫਰਕ ਨਹੀਂ ਪੈਂਦਾ, ਇਹ ਤਾਂ ਪੰਜਾਬ ਸਰਕਾਰ ਦਾ ਨੁਕਸਾਨ ਹੋਇਆ, ਵੀ ਕੇਂਦਰ ਨੂੰ ਇਹਦਾ ਕੋਈ ਫਰਕ ਨਹੀਂ ਪੈਂਦਾ।
ਜਿਹੜੇ ਹਰਜੀਤ ਗਰੇਵਾਲ ਵਰਗੇ ਇਨਸਾਨ ਨੇ, ਬੇਵਕੂਫ ਲੋਕ ਨੇ ਉਹ, ਉਹਨਾਂ ਨੂੰ ਕੋਈ ਕਿਸਾਨੀ ਨਾਲ ਨਹੀਂ ਮਤਲਬ। ਇੱਕ ਉਹ ਕੱਛੇ ਨੇ ਬੀਜੇਪੀ ਦੇ, ਉਹ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਗਾਲਾਂ ਕੱਢਣ ਲੋਕ। ਉਹ ਕਹਿੰਦਾ ਵੀ ਆ, ਕਹਿੰਦਾ ਮੈਂ ਸਵੇਰੇ ਜਦੋਂ ਉੱਠਦਾ ਵੀ ਮੈਨੂੰ ਪੰਜ ਚਾਰ ਸੌ ਜਿੰਨਾ ਚਿਰ ਲੋਕ ਗਾਲਾਂ ਨਹੀਂ ਕੱਢਦੇ, ਮੈਨੂੰ ਕਹਿੰਦਾ ਰੋਟੀ ਵੀ ਨਹੀਂ ਹਜਮ ਹੁੰਦੀ। ਉਹ ਆਪ ਵੀ ਪਿਛਲੇ ਵਾਰੀ ਉਹਨੇ ਇੰਟਰਵਿਊ ਕਰੀ ਆ, ਕਿਉਂਕਿ ਉਹੋ ਜਿਹੇ ਲੋਕਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਜਿੱਥੇ ਅੱਜ ਪੰਜਾਬ ਦੇ ਲੋਕ ਸੀਰੀਅਸ ਹੋਏ ਬੈਠੇ ਨੇ ਵੀ ਸਾਡਾ ਇੱਕ ਕਿਸਾਨ ਆਗੂ ਪੈਂਤੀ ਦਿਨ ਭੁੱਖ ਹੜਤਾਲ ਤੇ ਬੈਠਾ ਹੈ। ਪੂਰਾ ਪੰਜਾਬ ਦੇਖੋ, ਅੱਜ ਮੈਂ ਪਹਿਲੀ ਵਾਰੀ ਦੇਖਿਆ ਦਿੱਲੀ ਪਹਿਲਾ ਅੰਦੋਲਨ ਹੋਇਆ ਸੀ ਜਦੋਂ, ਉਦੋਂ ਵੀ ਦੁਕਾਨਾਂ ਬੰਦ ਨਹੀਂ ਸੀ ਹੁੰਦੀਆਂ, ਇੱਕਾ ਦੁੱਕਾ ਖੋਲ੍ਹ ਲੈਂਦੇ ਸੀ ਵੀ ਯਾਰ ਲੰਬਾ ਚੱਲ ਰਿਹਾ ਸੰਘਰਸ਼। ਪਰ ਹੁਣ ਤਾਂ ਦੇਖਿਆ ਵੀ ਇੱਕ ਦੋ ਜਥੇਬੰਦੀਆਂ ਦੇ ਕਹਿਣ ਤੇ, ਡੱਲੇਵਾਲ ਸਾਹਿਬ ਦੇ ਕਹਿਣ ਤੇ ਪੂਰੇ ਪੰਜਾਬ ਦੇ ਵਿੱਚ ਐਡਾ ਹੁੰਗਾਰਾ ਮਿਲਿਆ ਤੇ ਬਹੁਤ ਧੰਨਵਾਦ ਉਹਨਾਂ ਲੋਕਾਂ ਦਾ। ਤੇ ਇਹ ਅੰਦੋਲਨ ਤੁਹਾਡੇ ਸਾਹਮਣੇ ਇੱਕ ਦੋ ਦਿਨਾਂ ਦੇ ਵਿੱਚ ਹੀ ਫਤਿਹ ਹੋਣ ਵਾਲਾ ਹੀ ਹੈ ਤੇ ਸਾਡੀ ਜਿੱਤ ਦੇ ਵੱਲ ਇਹ ਵਧਿਆ ਹੋਇਆ। ਆਪਾਂ ਖਬਰਾਂ ਸੁਣ ਰਹੇ ਹਾਂ, ਆਲੇ ਦਾਲੇ ਜੋ ਮਾਹੌਲ ਬਣ ਰਿਹਾ, ਸਾਡੀ ਕਿਸਾਨੀ ਲਈ ਪੂਰਾ ਪੀਕ ਤੇ ਐਨ ਸਿਰੇ ਤੇ ਆ ਗਿਆ। ਬਾਅਦ ਪੰਜ ਚਾਰ ਦਿਨਾਂ ਦੇ ਵਿੱਚ ਸਾਡੀ ਜਿੱਤ ਹੋਊਗੀ, ਫੈਸਲਾ ਇਹ ਸਰਕਾਰ ਨੂੰ ਝੁਕਣਾ ਪਊਗਾ ਕਿਸਾਨੀ ਲਈ, ਦੇਸ਼ ਦੇ ਕਿਸਾਨਾਂ ਲਈ, ਪੰਜਾਬ ਦੇ ਕਿਸਾਨਾਂ ਲਈ ਝੁਕਣਾ ਪਊਗਾ। ਨਹੀਂ ਫਿਰ ਸਾਡੇ ਜਦੋਂ ਅੱਸੀ ਸਾਲ ਦੇ ਬਜ਼ੁਰਗ ਡੱਲੇਵਾਲ ਸਾਹਿਬ ਝੁਕਾ ਸਕਦੇ ਨੇ, ਜਵਾਨੀ ਜਦੋਂ ਖੜੀ ਹੋ ਗਈ, ਉਹਨਾਂ ਨੇ ਆਪਦੇ ਫੈਕਸ ਫੈਸਲੇ ਲੈਣ ਲੱਗ ਗਈ, ਫਿਰ ਫਿਰ ਸਰਕਾਰ ਨੂੰ ਬਹੁਤ ਔਖਾ ਹੋ ਜੂ। ਟਾਈਮ ਆ, ਤੁਸੀਂ ਸਾਡੇ ਆਗੂ ਦੇ ਮੰਨ ਲਓ, ਜਿਹੜੀਆਂ ਤੁਹਾਡੀਆਂ ਸਰਕਾਰਾਂ ਦੀਆਂ ਰਿਪੋਰਟਾਂ ਨੇ ਬਣਾਈਆਂ ਹੋਈਆਂ, ਅਸੀਂ ਕੋਈ ਲਹਿਦਾ ਨਹੀਂ ਮੰਗਦੇ। ਅਸੀਂ ਮੰਗਦੇ ਹਾਂ ਜੋ ਤੁਹਾਡੀਆਂ ਰਿਪੋਰਟਾਂ ਨੇ, ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਸਾਨੂੰ ਸਾਡੇ ਹੱਕ ਦਿੱਤੇ ਜਾਣ। ਅਸੀਂ ਅਸੀਂ ਕਿਉਂ ਇਹ ਧਰਨੇ ਪ੍ਰਦਰਸ਼ਨ ਵਾਲਿਆਂ 'ਚ ਪਈਏ? ਸਾਡਾ ਕਿਉਂ ਆਗੂ ਇੱਕ ਭੁੱਖ ਮਰਨ ਵਰਤ ਤੇ ਬੈਠੇ, ਅਸੀਂ ਖਿਸਕਦਾ ਦੇਖ ਰਹੇ ਹਾਂ ਉਹਨਾਂ ਨੂੰ ਰੋਜ਼। ਪਰ ਕੋਈ ਗੱਲ ਨਹੀਂ ਅਮਨ ਜੀ, ਅੱਜ ਦਾ ਜਿਹੜਾ ਸਾਡਾ ਪੰਜਾਬ ਬੰਦ ਸੀ ਬਹੁਤ ਸੋਹਣਾ ਹੋਇਆ ਤੇ ਬਹੁਤ ਹੀ ਵਧੀਆ ਸਾਨੂੰ ਲੋਕਾਂ ਨੇ ਸਾਥ ਦਿੱਤਾ। ਪਰਮਾਤਮਾ ਸਾਰੇ ਪੰਜਾਬ ਤੇ ਦੇਸ਼ ਤੇ ਕਿਸਾਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਨੇ ਰਾਤ ਕਾਫੀ ਦੇਰ ਰਾਤ ਉਹਨਾਂ ਨੇ ਕਿਹਾ ਕਿ ਇੱਥੇ ਫੋਰਸ ਵਧ ਰਹੀ ਹੈ ਖਨੌਰੀ ਬਾਰਡਰ ਤੇ, ਕਿ ਇੱਥੇ ਪਹੁੰਚੋ, ਕਿ ਫੋਰਸ ਕੁਝ ਵੀ ਕਰ ਸਕਦੀ ਹੈ, ਪ੍ਰਸ਼ਾਸਨ ਕੁਝ ਵੀ ਕਰ ਸਕਦਾ, ਇੱਥੋਂ ਤੱਕ ਕਹਿ ਰਹੇ।
ਬਹੁਤ ਸਹੀ ਹੈ ਜੀ, ਉੱਥੇ ਜਾ ਰਹੇ ਨੇ ਲੋਕ, ਜਾ ਰਹੇ ਆ। ਸ਼ਾਮ ਨੂੰ ਅੱਜ ਟਰਾਲੀਆਂ ਲੈ ਕੇ ਵੀ ਕਿਸਾਨਾਂ ਨੇ ਉਰੋਂ ਵੀ ਫੈਸਲੇ ਬਣ ਗਏ ਵੀ ਅੱਜ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਉੱਥੇ ਪਹੁੰਚੋ, ਤੇ ਹੁਣ ਵੀ ਇੱਥੋਂ ਬਣਾਇਆ ਪ੍ਰੋਗਰਾਮ ਤੇ ਜਾ ਰਹੇ ਹਾਂ, ਤੇ ਇੱਥੋਂ ਜਿੰਨੇ ਕੁ ਟਰਾਲੀਆਂ ਰਾਹੀਂ ਟਰਾਲੀਆਂ ਨਹੀਂ ਗੱਡੀਆਂ ਦਾ ਅਸੀਂ ਕਾਫਲੇ ਬਣਾ ਕੇ ਲੈ ਕੇ ਜਾਵਾਂਗੇ ਤੇ ਸਵੇਰ ਨੂੰ ਤੇ ਸ਼ਾਮ ਨੂੰ ਅੱਜ ਨਿਕਲ ਜਾਣਗੇ। ਇਹ ਐਡਾ ਸੌਖਾ ਨਹੀਂ ਹੈਗਾ ਉੱਥੇ ਡੱਲੇਵਾਲ ਸਾਹਿਬ ਨੂੰ ਚੱਕਣਾ, ਇਹ ਤਾਂ ਭੁੱਲ ਜੇ ਨਾ ਸਰਕਾਰ ਨਾ ਕੋਈ ਕਹਿ ਸਕਦੇ ਆ ਅਫਵਾਹਾਂ ਨੇ ਵੀ ਫੌਜ ਚੱਕ ਲੂਗੀ। ਉਹਨਾਂ ਨੂੰ ਪਤਾ ਹੈ, ਇਹਨਾਂ ਨੇ ਪੰਜਾਬ ਸਰਕਾਰ ਨੇ ਵੀ ਕਹਿਤਾ ਵੀ ਜੇ ਡੱਲੇਵਾਲ ਸਾਹਿਬ ਨੂੰ ਅਸੀਂ ਕੋਸ਼ਿਸ਼ ਵੀ ਕਰਨ ਸੋਚਦੇ ਵੀ ਆ ਚੱਕਣੇ ਦੀ, ਸੁਪਰੀਮ ਕੋਰਟ ਨੂੰ ਕਿਹਾ ਇਹਨਾਂ ਨੇ ਵੀ ਉੱਥੇ ਘੱਟੋ ਘੱਟ ਸੌ ਦੋ ਸੌ ਬੰਦੇ ਦਾ ਨੁਕਸਾਨ ਹੋਊਗਾ ਜੇ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਕੋਸ਼ਿਸ਼ ਕਰਨਗੇ।
ਠੀਕ ਹੈ, ਬਾਕੀ ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ ਉੱਥੇ ਪਹੁੰਚੇ ਨੇ, ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਨੇ ਕਿ ਡੱਲੇਵਾਲ ਸਾਹਿਬ ਕੋਈ ਚੱਕਰ ਨਹੀਂ, ਤੁਹਾਡੇ ਨਾਲ ਆ, ਪਰ ਤੁਸੀਂ ਭੁੱਖ ਹੜਤਾਲ ਵਾਪਸ ਲੈ ਲਓ, ਮਰਨ ਵਰਤ ਵਾਪਸ ਲੈ ਲਓ, ਹਰੇਕ ਐਵੇਂ ਹੀ ਕਹਿ ਰਿਹਾ।
ਦੇਖੋ, ਉਹ ਤਾਂ ਉਹਨਾਂ ਦੇ ਇੱਕ ਡਰਾਮੇ ਹੁੰਦੇ ਨੇ। ਜੇ ਉਹ ਸੱਚੇ ਦਿਲੋਂ ਕਿਸਾਨਾਂ ਨਾਲ ਖੜੇ ਨੇ ਤਾਂ ਉਹਨਾਂ ਨੂੰ ਕਹਿੰਦੇ ਆ ਨੱਬੇ ਪਚਾਨਵੇਂ ਐਮਐਲਏ, ਕੈਬਨਿਟ ਮਿਨਿਸਟਰ, ਸਾਰੀ ਮੁੱਖ ਮੰਤਰੀ ਜਾ ਕੇ ਦਿੱਲੀ ਧਰਨਾ ਲਾਓ। ਧਰਨਾ ਲਾ ਕੇ ਉੱਥੋਂ ਤੁਸੀਂ ਇਹ ਸਾਬਤ ਕਰੋ ਵੀ ਅਸੀਂ ਕਿਸਾਨੀ ਨਾਲ ਖੜੇ ਆ। ਤੁਸੀਂ ਤੁਹਾਡਾ ਵਲੰਟੀਅਰ ਵੀ ਨੇ, ਇੱਥੋਂ ਦਸ ਦਸ ਹਜ਼ਾਰ ਇੱਕ ਇੱਕ ਐਮਐਲਏ ਲੈ ਕੇ ਜਾਵੇ, ਘੱਟੋ ਘੱਟ ਇੱਕ ਲੱਖ ਬੰਦਾ ਲਿਜਾ ਸਕਦੇ ਨੇ। ਜੇ ਸੱਚੇ ਦਿਲੋਂ ਕਿਸਾਨੀ ਨਾਲ ਖੜੇ ਨੇ, ਡੱਲੇਵਾਲ ਸਾਹਿਬ ਨਾਲ ਖੜੇ ਨੇ, ਤਾਂ ਇੱਕ ਇੱਕ ਐਮਐਲਏ ਦੀ ਡਿਊਟੀ ਲਾਵੇ ਮੁੱਖ ਮੰਤਰੀ ਸਾਹਿਬ ਵੀ ਇਹਨਾਂ ਨੂੰ ਲੈ ਕੇ ਦਿੱਲੀ ਚਲੋ, ਧਰਨਾ ਲਾਓ ਉੱਥੇ, ਜੰਤਰ ਮੰਤਰ ਲਾਓ, ਨਹੀਂ ਤੁਸੀਂ ਦਿੱਲੀ ਦੇ ਪਾਰਲੀਮੈਂਟ ਦੇ ਬਾਹਰ ਬੈਠੋ ਜੇ ਤੁਸੀਂ ਕਿਸਾਨੀ।